ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਦੇਖੋ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ, ਬਹੁਤ ਹੀ ਜਲਦੀ ਜਲਦੀ ਆਪਣਾ ਇਹ ਡਿਜ਼ਾਈਨ ਬਣਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਮੈਂ ਤੁਹਾਨੂੰ ਇੱਥੇ ਨਾਰਮਲ ਵੂਲ ਤੇ 10 ਨੰਬਰ ਸਲਾਈਆਂ ਤੇ ਇਹਨੂੰ ਬਣਾ ਕੇ ਦਿਖਾ ਰਹੀ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ ਇਸ ਤਰ੍ਹਾਂ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਚਾਹੇ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾ ਲਓ, ਜਿਵੇਂ ਇਹ ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ, ਤੇ ਜੇਕਰ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ, ਸਾਰਾ ਇਹ ਡਿਜ਼ਾਈਨ ਬਣਾ ਸਕਦੇ ਹੋ। ਜੇਕਰ ਨੀਚੇ ਕੋਈ ਹੋਰ ਬਾਰਡਰ ਬਣਾ ਕੇ ਉੱਪਰ ਇਹ ਡਿਜ਼ਾਈਨ ਸੈੱਟ ਕਰਨਾ ਤਾਂ ਤੁਸੀਂ ਇਸ ਤਰ੍ਹਾਂ ਵੀ ਸੈੱਟ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਆ। ਜਿਹੜੇ ਇਹਦਾ ਪਹਿਲੀ ਸਿਲਾਈ ਆ ਉਹ ਸਿੱਧੇ ਪਾਸੇ ਤੋਂ ਸ਼ੁਰੂ ਹੋ ਗਈ ਆਪਣੀ। ਈਵਨ ਨੰਬਰ ਵਿੱਚ ਆਪਾਂ ਕੁੰਡੇ ਲੈਣੇ ਆ ਇਸ ਡਿਜ਼ਾਈਨ ਨੂੰ ਬਣਾਉਣ ਲਈ। ਈਵਨ ਨੰਬਰ ਮਤਲਬ ਜਿਵੇਂ 20, ਦੇਖੋ ਜਿਵੇਂ 2 2 ਦੇ ਇਸ ਤਰ੍ਹਾਂ 2 ਦੇ 2 ਦੇ ਮਲਟੀਪਲ ਆਪਾਂ ਲੈ ਲੈਣੇ ਕੁੰਡੇ, ਜਿਵੇਂ 20 ਹੋ ਗਏ, 30 ਹੋ ਗਏ, ਇਸ ਤਰ੍ਹਾਂ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਊਗਾ। ਦੇਖੋ, ਪਹਿਲੀ ਸਿਲਾਈ ਸਾਰੀ ਸਿੱਧੀ ਆ ਜਾਂਦੀ ਹੈ ਇਸ ਤਰ੍ਹਾਂ ਸਿੱਧੇ ਪਾਸੇ ਤੋਂ, ਰਾਈਟ ਸਾਈਡ। ਸਿੱਧੀ ਸਿਲਾਈ ਕੰਪਲੀਟ ਹੋ ਗਈ। ਰੋਂਗ ਸਾਈਡ ਤੋਂ ਆਪਾਂ ਦੂਸਰੀ ਸਿਲਾਈ ਬਣਾਉਣੀ ਹੈ, ਉਲਟੀ ਸਾਈਡ ਤੋਂ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ ਵਾਧੂ ਕੁੰਡਾ ਇਸ ਤਰ੍ਹਾਂ।
ਉਸ ਤੋਂ ਬਾਅਦ ਥ੍ਰੈਡ ਅੱਗੇ ਹੀ ਰੱਖਣਾ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ। ਪਹਿਲਾਂ ਦੋ ਕੁੰਡਿਆਂ ਦਾ ਆਪਾਂ ਇੱਕ ਉਲਟਾ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਫਿਰ ਕੁੰਡੇ ਇਹ ਉਤਾਰਨੇ ਨਹੀਂ ਸਿਲਾਈ ਤੋਂ। ਹੁਣ ਥ੍ਰੈਡ ਪਿੱਛੇ ਕਰਨਾ ਇਸ ਤਰ੍ਹਾਂ। ਫਿਰ ਇਹੀ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਸਿੱਧਾ ਕੁੰਡਾ। ਸਾਰੀ ਸਿਲਾਈ ਤੇ ਆਪਾਂ ਇਸੇ ਤਰ੍ਹਾਂ ਰਿਪੀਟ ਕਰਨਾ। ਦੇਖੋ, ਨਾ ਤਾਂ ਕੋਈ ਕੁੰਡਾ ਆਪਣੇ ਕੋਲ ਵਧਿਆ ਤੇ ਨਾ ਹੀ ਘਟਿਆ, ਦੋ ਕੁੰਡਿਆਂ ਦੇ ਦੋ ਕੁੰਡੇ ਪੂਰੇ ਹੋ ਗਏ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ, ਥ੍ਰੈਡ ਪਿੱਛੇ ਕਰਕੇ ਉਹਨਾਂ ਦੋ ਕੁੰਡਿਆਂ ਦਾ ਫਿਰ ਇੱਕ ਸਿੱਧਾ ਕੁੰਡਾ ਬਣਾ ਦੇਣਾ। ਦੋ ਕੁੰਡਿਆਂ ਤੋਂ ਦੋ ਕੁੰਡੇ ਬਣ ਜਾਂਦੇ ਆ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਉਲਟਾ, ਥ੍ਰੈਡ ਪਿੱਛੇ ਕਰ ਲੈਣਾ, ਦੋ ਕੁੰਡਿਆਂ ਦਾ ਫਿਰ ਇੱਕ ਸਿੱਧਾ ਇਸ ਤਰ੍ਹਾਂ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ ਕੁੰਡਾ। ਥ੍ਰੈਡ ਆਪਾਂ ਜ਼ਰੂਰ ਇਸ ਤਰ੍ਹਾਂ ਪਿੱਛੇ ਕਰ ਲੈਣਾ, ਕਿਉਂਕਿ ਜੇਕਰ ਆਪਾਂ ਅੱਗੇ ਥ੍ਰੈਡ ਰੱਖ ਕੇ ਸਿੱਧਾ ਕੁੰਡਾ ਬਣਾਵਾਂਗੇ ਤਾਂ ਤਿੰਨ ਕੁੰਡੇ ਬਣ ਜਾਂਦੇ ਆ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਫਿਰ ਇਹੀ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਸਿੱਧਾ ਕੁੰਡਾ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਇੱਕ ਉਲਟਾ ਕੁੰਡਾ, ਥ੍ਰੈਡ ਪਿੱਛੇ ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਇੱਕ ਉਲਟਾ ਕੁੰਡਾ, ਥ੍ਰੈਡ ਪਿੱਛੇ ਹੀ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਸਿੱਧਾ ਕੁੰਡਾ। ਦੋ ਕੁੰਡਿਆਂ ਦਾ ਇੱਕ ਉਲਟਾ ਇਸ ਤਰ੍ਹਾਂ, ਥ੍ਰੈਡ ਪਿੱਛੇ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਸਿੱਧਾ ਕੁੰਡਾ। ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਸਿੱਧੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਣੀਆਂ ਇਸ ਡਿਜ਼ਾਈਨ ਦੀਆਂ ਸਿੱਧੀਆਂ ਹੀ ਬਣਾਉਣੀਆਂ। ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਪਹਿਲਾਂ ਇੱਕ ਉਲਟਾ, ਥ੍ਰੈਡ ਪਿੱਛੇ, ਫਿਰ ਇਹੀ ਦੋ ਕੁੰਡਿਆਂ ਦਾ ਇੱਕ ਸਿੱਧਾ ਕੁੰਡਾ ਤੇ ਲਾਸਟ ਵਾਲਾ ਕੰਨੀ ਵਾਲਾ ਆਪਣਾ ਉਲਟੀ ਸਿਲਾਈ ਆ ਉਲਟਾ ਬਣਾ ਲਾਂਗੇ। ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਰਾਈਟ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ।
ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਬਣਾਉਣੀ ਆ ਆਪਾਂ ਰੋਂਗ ਸਾਈਡ ਤੋਂ, ਚੌਥੀ ਤੇ ਲਾਸਟ ਸਿਲਾਈ। ਚਾਰ ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਕ ਕੁੰਡਾ ਉਤਾਰ ਕੇ ਹੁਣ ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਠੀਕ ਹੈ। ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਪਹਿਲੀ ਸਿਲਾਈ 'ਚ ਆਪਾਂ ਬਣਾਇਆ ਸੀ ਇੱਕ ਕੁੰਡਾ ਉਤਾਰ ਕੇ ਦੋ ਕੁੰਡਿਆਂ ਦੇ ਦੋ ਕੁੰਡੇ, ਤਾਂ ਇੱਥੇ ਆਪਾਂ ਜਗ੍ਹਾ ਚੇਂਜ ਕਰਨੀ ਹੈ, ਡਿਜ਼ਾਈਨ ਆਪਣਾ ਉਹੀ ਰਹੂਗਾ ਅੱਗੇ, ਠੀਕ ਹੈ। ਇੱਕ ਉਤਾਰ ਕੇ ਇੱਕ ਉਲਟਾ ਬਣਾ ਲਿਆ, ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ। ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਇਆ, ਪਹਿਲਾਂ ਉਲਟਾ ਕੁੰਡਾ, ਥ੍ਰੈਡ ਕੀਤਾ ਪਿੱਛੇ, ਫਿਰ ਇਹਨਾਂ ਦੋ ਕੁੰਡਿਆਂ ਦਾ ਇੱਕ ਬਣਾਤਾ ਸਿੱਧਾ ਕੁੰਡਾ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਉਲਟਾ ਕੁੰਡਾ। ਪਹਿਲੀ ਸਿਲਾਈ ਦੀ ਤਰ੍ਹਾਂ ਸਿਲਾਈ ਕੰਪਲੀਟ ਕਰਨੀ ਹੈ, ਬਸ ਸਟਾਰਟਿੰਗ 'ਚ ਤੇ ਲਾਸਟ ਤੇ ਆਪਾਂ ਧਿਆਨ ਰੱਖਣਾ ਹੈ। ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਪਿੱਛੇ ਕਰਕੇ ਫਿਰ ਇਹੀ ਦੋ ਕੁੰਡਿਆਂ ਦਾ ਇੱਕ ਬਣਾਉਣਾ ਸਿੱਧਾ ਕੁੰਡਾ। ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਥ੍ਰੈਡ ਪਿੱਛੇ ਕਰਕੇ ਇਹੀ ਦੋ ਕੁੰਡਿਆਂ ਦਾ ਇੱਕ ਬਣਾਉਣਾ ਸਿੱਧਾ ਕੁੰਡਾ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਤੁਸੀਂ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਜਿਹੜਾ ਇਹਨੂੰ ਬਣਾ ਲਓਗੇ ਤੇ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਲਾਸਟ ਤੇ ਦੇਖੋ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਪਹਿਲਾਂ ਦੋ ਬਣਾ ਲਏ ਆਪਾਂ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ ਆ ਗਿਆ, ਠੀਕ ਹੈ। ਕੰਨੀ ਵਾਲਾ ਕੁੰਡਾ ਵੀ ਉਲਟੀ ਸਿਲਾਈ ਤਾਂ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚਾਰ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ, ਤਾਂ ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।